ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਐਸਾ ਪਿੰਡ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਦਾ ਇੱਕ ਗੌਰਮੈਂਟ ਸਕੂਲ। ਗੱਲ ਕਰ ਲਈਏ ਸਕੂਲ ਦੀ ਤਾਂ ਪ੍ਰਾਈਵੇਟ ਸਕੂਲ ਦੇ ਜੋ ਸਟੂਡੈਂਟ ਆ, ਉਹ ਸਕੂਲ ਛੱਡ ਕੇ ਇਸ ਗੌਰਮੈਂਟ ਸਕੂਲ ਦੇ ਵਿੱਚ ਜੋ ਹੈ ਆਪਣੀ ਐਜੂਕੇਸ਼ਨ ਲੈਣ ਲਈ ਆ ਰਹੇ ਨੇ। ਸੋ ਜਿੱਥੇ ਗੱਲ ਕਰ ਲਈਏ ਕਿ ਇਸ ਸਕੂਲ ਦੇ ਹੀ ਜੋ ਸਕੂਲ ਦੇ ਵਿੱਚ ਪੜ੍ਹਾਈ ਪ੍ਰਾਪਤ ਕਰਕੇ ਇਸ ਸਕੂਲ ਦੇ ਵਿੱਚ ਹੀ ਹੈੱਡਮਾਸਟਰ ਲੱਗੇ ਹੋਏ ਨੇ। ਸੋ ਇੱਥੋਂ ਦੇ ਪ੍ਰਿੰਸੀਪਲ ਨੇ, ਉਹਨਾਂ ਦੀ ਮਿਹਨਤ ਆ। ਸੋ ਮਿਹਨਤ ਸਦਕਾ ਉਹਨਾਂ ਨੇ ਜੋ ਪਿੰਡ ਸਕੂਲ ਦੀ ਜੋ ਹੈ ਉਹ ਦਿੱਖ ਚੇਂਜ ਕੀਤੀ ਹੋਈ ਹੈ। ਸੋ ਸਾਡੇ ਨਾਲ ਨੇ ਜੀ ਸਕੂਲ ਦੇ ਪ੍ਰਿੰਸੀਪਲ ਸਾਹਿਬ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਤਾਂ ਆਪਣਾ ਨਾਮ ਦੱਸ ਦਿਓ ਜੀ।
ਸਰ, ਮੈਂ ਜਸਵਿੰਦਰ ਸਿੰਘ ਭੁੱਲਰ, ਮੈਂ 2020 ਤੋਂ ਬਤੌਰ ਹੈੱਡਮਾਸਟਰ ਇਸ ਸਕੂਲ 'ਚ ਸੇਵਾਵਾਂ ਦੇ ਰਿਹਾ।
ਉਹ ਸਰ, ਗੱਲ ਕਰ ਲਈਏ ਐਜੂਕੇਸ਼ਨ ਦੀ, ਸੋ ਦੇਖਿਆ ਜਾ ਰਿਹਾ ਕਿ ਪ੍ਰਾਈਵੇਟ ਸਕੂਲਾਂ ਦੇ ਬੱਚੇ ਜੋ ਆ ਉਹ ਪ੍ਰਾਈਵੇਟ ਸਕੂਲ ਛੱਡ ਕੇ ਜੋ ਗੌਰਮੈਂਟ ਸਕੂਲ ਵੱਲ ਆ ਰਹੇ ਆ, ਉਸ ਦਾ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸਰ?
ਸਰ, ਉਹ ਇਵੇਂ ਮਹਿਸੂਸ ਹੋ ਰਿਹਾ ਵੀ ਜਿਵੇਂ ਕਿਸੇ ਮਾਲੀ ਨੇ ਬੂਟਾ ਲਗਾਇਆ ਨਾ, ਅਤੇ ਜਦੋਂ ਉਹਨੂੰ ਫਲ ਲੱਗਦਾ, ਜੋ ਉਹਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਜਦੋਂ ਇੱਕ ਡਾਕਟਰ ਪੇਸ਼ੈਂਟ ਦੀ ਟਰੀਟਮੈਂਟ ਕਰਦਾ, ਪੇਸ਼ੈਂਟ ਠੀਕ ਹੁੰਦਾ, ਜੋ ਉਹਨੂੰ ਖੁਸ਼ੀ ਮਹਿਸੂਸ ਹੁੰਦੀ, ਉਹ ਖੁਸ਼ੀ ਜਿਹੜੀ ਆ ਉਹ ਮੈਂ ਮਹਿਸੂਸ ਕਰ ਰਿਹਾ, ਉਹ ਮੇਰੇ ਟੀਮ ਮੈਂਬਰ ਮਹਿਸੂਸ ਕਰ ਰਹੇ ਨੇ, ਕਿਉਂਕਿ ਮੇਰੀ ਲਗਾਤਾਰ ਇੱਥੇ 4 ਸਾਲ ਦੀ ਮਿਹਨਤ ਹੈ ਕਿ ਸਰ ਅੱਜ ਦੇ ਦਿਨ ਮੈਂ ਇਹ ਗੱਲ ਮਾਣ ਨਾਲ ਕਹਿ ਸਕਦਾ ਕਿ ਮੇਰੇ ਟੀਮ ਵਰਕ ਦੀ ਮਿਹਨਤ ਦੇ ਨਾਲ ਸਾਰੇ ਅੱਜ ਇਹਦੇ ਦੋ ਪਿੰਡ ਕਿਲ੍ਹਾ ਦਰਸ਼ਨ ਸਿੰਘ ਅਤੇ ਗਿੱਲਾਂਵਾਲੀ 'ਚ ਇਸ ਵੇਲੇ ਸਰ ਕਿਸੇ ਪ੍ਰਾਈਵੇਟ ਸਕੂਲ ਦੀ ਬੱਸ ਜਿਹੜੀ ਆ ਆਉਂਦੀ ਨਹੀਂ ਹੈਗੀ। ਸੋ ਉਹਦਾ ਕਾਰਨ ਜਿਹੜਾ ਹੈ ਉਹ ਇਹੀ ਹੈ ਕਿ ਅਸੀਂ ਇਸ ਪਿੰਡ ਦੇ ਵਿੱਚ ਸਰ ਬੱਚਿਆਂ ਨੂੰ ਪ੍ਰੋਪਰ ਇੰਗਲਿਸ਼ ਮੀਡੀਅਮ ਜਿਹੜਾ ਉਹ ਪ੍ਰੋਵਾਈਡ ਕਰਵਾਇਆ, ਸੈਪਰੇਟ ਸੈਕਸ਼ਨ ਪ੍ਰੋਵਾਈਡ ਕਰਾਇਆ, ਹਰੇਕ ਸਬਜੈਕਟ ਬੱਚਿਆਂ ਨੂੰ ਜਿਹੜਾ ਉਹ ਅਸੀਂ ਇੰਗਲਿਸ਼ ਮੀਡੀਅਮ ਦੇ ਵਿੱਚ ਪ੍ਰੋਵਾਈਡ ਕਰਵਾ ਰਹੇ ਹਾਂ।
ਸੋ ਗੱਲ ਕਰ ਲਈਏ ਸਰ, ਜਿਵੇਂ ਕਿ ਤੁਸੀਂ ਇਸੇ ਹੀ ਸਕੂਲ ਦੇ ਵਿੱਚੋਂ ਐਜੂਕੇਸ਼ਨ ਪ੍ਰਾਪਤ ਕਰਕੇ ਅੱਜ ਇੱਥੇ ਹੀ ਆਪਣੀ ਸੇਵਾਵਾਂ ਦੇ ਰਹੇ ਹੋ, ਕਿਸ ਤਰ੍ਹਾਂ ਦਾ?
ਬਹੁਤ ਖੁਸ਼ੀ ਹੈ ਸਰ ਇਸ ਗੱਲ ਦੀ। ਮੈਨੂੰ ਅਜੇ ਤੱਕ ਮਾਈਂਡ 'ਚ ਹੈ ਉਹ ਬਰਾਂਡਾ ਤੁਸੀਂ ਦੇਖ ਰਹੇ ਹੋ, ਉਹਦਾ ਫਸਟ ਕਮਰਾ ਜਿਹੜਾ ਉਹ ਮੇਰਾ 10th ਦਾ ਕਮਰਾ ਸੀ। ਮੈਂ ਉਸ ਕਮਰੇ 'ਚ ਬੈਠਦਾ ਸੀ। ਸੋ ਉਹਦੇ ਨਾਲ ਕਈ ਅਜੇ ਤੱਕ ਪੁਰਾਣੀਆਂ ਯਾਦਾਂ ਜਿਹੜੀਆਂ ਮੇਰੀਆਂ ਜੁੜੀਆਂ ਨੇ। ਸੋ ਇਹ ਮੈਂ ਸਗੋਂ ਇਸ ਚੀਜ਼ ਨੂੰ ਮਹਿਸੂਸ ਕਰਦਾ ਕਿ ਮੇਰੀ ਡਬਲ ਡਿਊਟੀ ਹੈ। ਇੱਕ ਤਾਂ ਮੈਂ ਤਨਖਾਹ ਲੈ ਰਿਹਾ ਬਤੌਰ EMPLOYEE, ਅਤੇ ਇੱਕ ਇਹ ਮੇਰੀ ਜਨਮ ਭੂਮੀ ਜਿਹੜੀ ਹੈ ਉਹ ਕਰਮ ਭੂਮੀ 'ਚ ਬਦਲ ਗਈ। ਸੋ ਮੈਂ ਆਪਣੀ ਇਸ ਡਬਲ ਡਿਊਟੀ ਨੂੰ ਦੇਖਦੇ ਹੋਏ ਜਿਹੜਾ ਉਹ ਕੋਸ਼ਿਸ਼ ਕਰਦਾ ਕਿ ਮੈਂ ਜਿੰਨਾ ਵੱਧ ਤੋਂ ਵੱਧ ਟਾਈਮ ਜਿਹੜਾ ਹੈ ਉਹ ਇਸ ਸੰਸਥਾ ਨੂੰ ਦੇ ਸਕਾਂ, ਤਾਂ ਕਿ ਇਹ ਸੰਸਥਾ ਜਿਹੜੀ ਹੈ ਇੱਥੋਂ ਆਉਣ ਵਾਲੇ ਵਿਦਿਆਰਥੀ ਜਿਹੜੇ ਆ ਉਹ ਇੰਨੀ ਤਰੱਕੀ ਕਰਨ, ਆਉਣ ਵਾਲੇ ਸਮੇਂ 'ਚ ਇਸ ਪਿੰਡ ਦੇ ਵਿਦਿਆਰਥੀ, ਮੈਂ ਆਪਣੇ ਜਿਹੜੇ ਚਾਚੇ ਤਾਏ, ਮੇਰੇ ਆਪਣੇ ਭੈਣ ਭਰਾ ਜਿਹੜੇ ਆ, ਉਹਨਾਂ ਦੇ ਬੱਚੇ ਜਿਹੜੇ ਆ ਉਹ ਤਰੱਕੀਆਂ ਕਰਨ, ਤਾਂ ਕਿ ਮੈਨੂੰ ਇੱਕ ਆਪਣੇ ਕੀਤੇ ਹੋਏ ਕੰਮ ਦੇ ਉੱਤੇ ਮੇਰੇ ਪਿਤਾ ਜੀ ਦਾ ਨਾਮ ਜਿਹੜਾ ਵਾ ਉਹ ਮੈਂ ਚਾਹੁੰਦਾ, ਉਹਨਾਂ ਨੇ ਆਲਰੇਡੀ ਇਸ ਪਿੰਡ ਲਈ ਬਹੁਤ ਸੇਵਾਵਾਂ ਦਿੱਤੀਆਂ ਸੀ। ਸੋ ਉਹ ਚੀਜ਼ ਨੂੰ ਜਿਹੜਾ ਹੈ ਉਹ ਅਸੀਂ ਕਾਇਮ ਰੱਖਣਾ ਚਾਹੁੰਦੇ ਹਾਂ, ਉਹਦੇ ਲਈ ਅਸੀਂ ਮਿਹਨਤ ਜਿਹੜੀ ਆ ਉਹ ਲਗਾਤਾਰ ਕਰ ਰਹੇ ਹਾਂ।
ਸੋ ਬਿਲਕੁਲ ਸਰ, ਜਿਵੇਂ ਕਿ ਪਤਾ ਲੱਗਾ ਕਿ ਇਸ ਸਕੂਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਐਜੂਕੇਸ਼ਨ ਪ੍ਰਾਪਤ ਕੀਤੀ, ਉਸ ਤਰ੍ਹਾਂ ਹੀ ਅੱਗੇ ਤੁਹਾਡੀ ਬੇਟੀ ਨੇ ਵੀ 10th ਤੱਕ ਇਸੇ ਸਕੂਲ ਦੇ ਵਿੱਚ ਜੋ ਐਜੂਕੇਸ਼ਨ ਪ੍ਰਾਪਤ ਕੀਤੀ ਹੈ, ਕਿਸ ਤਰ੍ਹਾਂ ਦੇਖਦੇ?
ਸਰ, ਜਦੋਂ ਅਸੀਂ ਸਟਾਰਟਿੰਗ ਕੀਤੀ ਹੈ, ਸੋ ਮੈਂ ਸੋਚਿਆ ਵੀ ਇਸ ਚੀਜ਼ ਨੂੰ, ਕਿਉਂਕਿ ਮੈਨੂੰ ਆਪਣੇ ਸਰਕਾਰੀ ਸਕੂਲ ਦੇ ਸਟਾਫ ਦੇ ਉੱਤੇ ਕੋਈ ਵੀ ਕਿਸੇ ਵੀ ਸਾਡੇ ਡਿਪਾਰਟਮੈਂਟ ਦੇ ਵਿੱਚ ਤੁਸੀਂ ਦੇਖਦੇ ਹੋ, ਸਾਡੇ EM ਸਾਹਿਬ ਦਾ ਵੀ ਲੈਕਚਰ ਸੁਣਦੇ ਹੋ ਵੀ ਸਾਡੀ ਕਿਸੇ ਅਧਿਆਪਕ ਦੀ ਕਾਬਲੀਅਤ 'ਤੇ ਕੋਈ ਸ਼ੱਕ ਹੀ ਨਹੀਂ ਹੈਗਾ। ਉਸ ਚੀਜ਼ ਨੂੰ ਦੇਖਦੇ ਹੋਏ ਸਰ ਮੈਂ ਆਪਣੀ ਬੇਟੀ ਨੂੰ ਜਿਹੜਾ ਸੀ ਉਹ ਸੈਂਟ ਫਰਾਂਸਿਸ ਸਕੂਲ ਤੋਂ ਆਪਣਾ ਉਹਦਾ SLC ਲੈ ਕੇ ਇੱਥੇ ਦਾਖਲ ਕਰਾਇਆ। ਪਿੰਡ ਦੇ ਸਰਪੰਚ ਸਾਹਿਬ ਜਿਹੜੇ ਮੇਰੇ ਨਾਲ ਇਸ ਸਕੂਲ 'ਚ ਹੀ ਪੜ੍ਹੇ, ਅਸੀਂ ਇਕੱਠੇ 10ਵੀਂ ਕੀਤੀ ਸੀ, ਉਹਨਾਂ ਨੇ ਆਪਣੀ ਬੇਟੀ ਨੂੰ RD Khosla school ਤੋਂ ਹਟਾ ਕੇ ਇੱਥੇ ਦਾਖਲ ਕਰਾਇਆ। ਸੋ ਇਹ ਜਿਹੜੇ ਕੁਝ ਸਟੈਪ ਸੀ ਸਰ, ਇਹਨਾਂ ਨੇ ਇੱਕ ਨਾ ਲਹਿਰ ਪੈਦਾ ਕੀਤੀ। ਮਾਂ ਪਿਓ ਨੇ ਦੇਖਿਆ ਵੀ ਜੇ ਬੱਚੇ ਪ੍ਰਿੰਸੀਪਲ ਦਾ ਬੱਚਾ ਪੜ੍ਹ ਸਕਦਾ, ਸਰਪੰਚ ਦਾ ਬੱਚਾ ਪੜ੍ਹ ਸਕਦਾ, ਸਾਡੇ ਬੱਚੇ ਕਿਉਂ ਨਹੀਂ? ਜਦ ਕਿ ਕੋਈ ਫੀਸ ਨਹੀਂ ਹੈ ਇੱਥੇ, ਕੋਈ ਇਹਨਾਂ ਨੂੰ ਲਾਲਚ ਨਹੀਂ ਹੈ। ਜੇ ਤਾਂ ਇਹਦੀ ਤਨਖਾਹ ਉਨੀ ਲੈ ਰਹੇ ਨੇ, ਕੋਈ ਲਾਲਚ ਵਾਲੀ ਗੱਲ ਹੀ ਨਹੀਂ ਹੈਗੀ। ਸਿਰਫ ਇਹਦਾ ਮਤਲਬ ਇਹਨਾਂ ਦੀ ਜ਼ਮੀਰ ਜਿਹੜੀ ਆ ਉਹਦੇ ਆਧਾਰ 'ਤੇ ਇਹ ਮਤਲਬ ਲਗਾਤਾਰ ਇੰਨੀ ਮਿਹਨਤ ਜੇ ਕਰ ਰਹੇ ਨੇ, ਇੱਕ ਟੀਮ ਵਰਕ ਦੇ ਤੌਰ 'ਤੇ ਸਾਰਾ ਕੰਮ ਕਰ ਰਹੇ ਆ, ਤਾਂ ਉਸ ਚੀਜ਼ ਨੂੰ ਫਲ ਲੱਗਾ, ਬਸ ਉਹ ਮਿਹਨਤ ਨੂੰ ਫਲ ਲੱਗਾ ਸਰ।
ਸੋ ਬਿਲਕੁਲ ਸਰ, ਜਿਵੇਂ ਕਿ ਇਕੱਲਾ ਬੰਦਾ ਤਾਂ ਕੁਛ ਨਹੀਂ ਕਰ ਸਕਦਾ, ਸੋ ਸਟਾਫ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ ਤੁਹਾਡੇ?
ਸਰ ਦੇਖੋ, ਮੈਂ ਪਹਿਲਾਂ ਸਾਇੰਸ ਮਾਸਟਰ ਸੀ, ਹੁਣ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੰਪੀਟੀਟਿਵ ਐਗਜ਼ਾਮ ਲਈ ਇੱਕ ਤਾਂ ਮੈਂ ਬੱਚਿਆਂ ਨੂੰ ਮੈਂਟਲ ਐਬਿਲਿਟੀ ਦਾ ਸਬਜੈਕਟ ਪੂਰਾ ਕਰਵਾਉਂਦਾ, ਨਾਲ ਦੀ ਨਾਲ ਸਾਇੰਸ ਨਾਲ ਸੰਬੰਧਿਤ, SST ਨਾਲ ਸੰਬੰਧਿਤ ਪੀਰੀਅਡ ਵੀ ਲੈਂਦਾ ਵਾਂ। ਪਰ ਬਾਕੀ ਸਾਰਾ ਕੰਮ ਜਿਹੜੇ ਆ, ਬਾਕੀ ਜਿੰਨੀਆਂ ਕਲਾਸਿਸ ਨੇ, ਉਹ ਮੇਰੇ ਅਧਿਆਪਕ ਸਾਹਿਬਾਨ, ਮੈਂ ਆਪ ਨੂੰ ਦੱਸਣਾ ਚਾਹਾਂਗਾ ਵੀ ਕਿਸੇ ਅਧਿਆਪਕ ਸਾਹਿਬਾਨ ਕੋਲ 5-6 ਤੋਂ ਡੇਲੀ ਘੱਟ ਪੀਰੀਅਡ ਨਹੀਂ ਹੈਗੇ। ਸਾਰੇ ਹੀ ਇੰਨੇ ਮਿਹਨਤੀ ਨੇ ਵੀ ਲਗਾਤਾਰ ਆਪਣੇ ਕੰਮ ਨੂੰ ਉਹ ਸਮਰਪਿਤ ਨੇ ਸਰ। ਉਹ ਮੈਂ ਕੋਈ ਵੇਲਾ ਨਹੀਂ, ਕੋਈ ਸਮਾਂ ਨਹੀਂ ਹੁੰਦਾ ਜਦੋਂ ਉਹਨਾਂ ਨੂੰ ਵਿਹਲਾ ਦੇਖਦਾ। ਕਾਰਨ ਕੀ ਹੈ ਵੀ ਜੇ ਅੱਠਾਂ ਵਿੱਚੋਂ 6 ਪੀਰੀਅਡ ਲੱਗੇ ਆ ਨਾ, ਅਤੇ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ 2 ਪੀਰੀਅਡਾਂ ਦੇ ਜਿਹੜੇ ਵਿੱਚ ਫਰੀ ਮਿਲਦੇ ਆ, ਉਹਨਾਂ ਵਿੱਚ ਤਾਂ ਕਦੀ ਕਾਪੀ ਚੈੱਕ ਕਰ ਲਈਆਂ, ਕਦੀ ਕੋਈ ਹੋਰ ਕੰਮ ਕਰ ਲਿਆ। ਸੋ ਇੱਕ ਇਹ ਹੈ ਵੀ ਅਸੀਂ ਇੱਕ ਦੂਜੇ ਵੱਲ ਦੇਖ ਕੇ ਹੀ ਜੋਸ਼ ਨਾਲ ਹੀ ਜਿਹੜੇ ਆ ਨਾ ਉਹ ਲੱਗੇ ਹੋਏ ਆ ਵੀ ਸਾਰੇ ਜਿਹੜੇ ਆ ਉਹ ਕੰਮੀਂ ਲੱਗੇ ਨੇ, ਮਿਹਨਤੀ ਕਰਦੇ ਨੇ। ਸੋ ਉਸ ਚੀਜ਼ ਦੇ ਆਧਾਰ ਦੇ ਉੱਤੇ ਹੀ ਜਿਹੜਾ ਉਹ ਸਫਲਤਾ ਦਾ ਮੁੱਢ ਜਿਹੜਾ ਉਹ ਇਸ ਸਕੂਲ 'ਚ ਬੱਝਿਆ।
ਸੋ ਬਿਲਕੁਲ ਸਰ, ਜਿਵੇਂ ਕਿ ਪਤਾ ਲੱਗਾ ਕਿ ਜੋ ਇਹ ਸਕੂਲ ਆ ਉਸ ਨੂੰ ਸਟੇਟ ਅਵਾਰਡ ਵੀ ਮਿਲ ਚੁੱਕਾ ਹੈ, ਔਰ ਗੱਲ ਕਰ ਲਈਏ ਕਿ ਪਿਛਲੇ ਸਮੇਂ ਦੀ, ਪਿਛਲੇ ਸਮੇਂ ਤੋਂ ਅੱਜ ਤੱਕ ਦੀ ਜੇ ਡਿਵੈਲਪਮੈਂਟ ਦੇਖੀਏ ਤਾਂ ਬਹੁਤ ਫਰਕ ਆ। ਸੋ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਸਰ, ਜਦੋਂ ਮੈਂ ਇਸ ਸਕੂਲ 'ਚ ਆਇਆ, ਮੁਸ਼ਕਲਾਂ ਦਾ ਸਾਹਮਣਾ ਜਿਹੜਾ ਸੀ ਉਹ ਸਭ ਤੋਂ ਵੱਡੀ ਮੁਸ਼ਕਲ ਦਾ ਸਾਹਮਣਾ ਤਾਂ ਇਹ ਸੀ ਵੀ ਬੱਚਿਆਂ ਨੂੰ ਇਸ ਸਕੂਲ ਤੋਂ ਲਿਆਂਦਾ ਕਿਵੇਂ ਜਾਵੇ। ਉਹਦਾ ਕਾਰਨ ਮੇਜਰ ਜੇ ਮੈਂ ਤੁਹਾਨੂੰ ਦੱਸਾਂ, ਇੱਕ ਹੋਰ ਕਾਰਨ ਵੀ ਪਿੰਡ ਦੇ ਬੱਚੇ ਜਿਹੜੇ ਸੀ ਉਹ ਲਾਗਲੇ ਪਿੰਡ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਪਏ ਸੀ। ਇੰਨਾ ਮਿਆਰ ਜਿਹੜਾ ਸੀ ਉਹ ਡਾਊਨ ਸੀ। ਅਸੀਂ ਜਦੋਂ ਜਾ ਕੇ ਗੱਲ ਕਰਦੇ ਸੀ ਤੇ ਮਤਲਬ ਸਾਨੂੰ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਵੀ ਸਾਡੇ ਕੋਲ ਅੱਗੋਂ ਜਵਾਬ ਨਹੀਂ ਸੀ ਹੈਗਾ। ਪਰ ਜਦੋਂ ਸੋਚਿਆ ਹੋਏ ਵੀ ਅਸੀਂ ਕੁਝ ਕਰਨਾ, ਅਸੀਂ ਉਹਨਾਂ ਨੂੰ ਸਿਰਫ ਇੱਕੋ ਗੱਲ ਕਹੀ ਸੀ ਵੀ ਤੁਸੀਂ ਸਾਨੂੰ ਬੱਚੇ ਆਪਣੇ ਜਿਹੜੇ ਆ 5-5 ਦਿਨ ਸਾਡੇ ਕੋਲ ਪੜ੍ਹਨ ਲਈ ਭੇਜ ਦਿਓ, ਉਸ ਤੋਂ ਬਾਅਦ ਫੈਸਲਾ ਤੁਹਾਡਾ ਨਹੀਂ ਹੋਏਗਾ, ਸਾਡਾ ਵੀ ਨਹੀਂ ਹੋਏਗਾ, ਤੁਹਾਡੇ ਬੱਚਿਆਂ ਦਾ ਹੋਏਗਾ, ਕਿਉਂਕਿ ਸਾਨੂੰ ਆਪਣੇ ਅਧਿਆਪਕ ਸਾਹਿਬਾਨ 'ਤੇ ਪੂਰਨ ਵਿਸ਼ਵਾਸ ਸੀ ਕਿ ਸਾਡੇ ਅਧਿਆਪਕ ਸਾਹਿਬਾਨ ਜਿਹੜੇ ਆ ਉਹ ਮਿਹਨਤ ਕਰਨਗੇ। ਇਹਦੇ ਨਾਲ ਨਾਲ ਸਰ ਅਸੀਂ ਆਪ ਵੀ, ਮੈਂ ਕਲਾਸਿਸ ਲੈਂਦਾ ਰਿਹਾ, ਮੇਰੇ ਸਾਇੰਸ ਮੈਥ ਫੈਕਲਟੀ ਨੇ ਕਲਾਸਿਸ ਲਈਆਂ, ਤਾਂ ਉਹ ਬੱਚਿਆਂ ਨੇ ਫਿਰ ਘਰ ਜਾ ਕੇ ਮੋਰਚਾ ਲਗਾਇਆ ਵੀ ਅਸੀਂ ਪੜ੍ਹਨਾ ਤਾਂ ਹੁਣ ਇੱਥੇ ਹੀ ਪੜ੍ਹਨਾ, ਕਿਉਂਕਿ ਜੋ ਸਾਡੇ ਕੋਲ ਅਧਿਆਪਕ ਸਾਹਿਬਾਨ ਫੈਕਲਟੀ ਆ ਨਾ, ਉਹਦਾ ਕੋਈ ਮੁਕਾਬਲਾ ਨਹੀਂ ਹੈ ਸਰ। ਇਹ ਨੰਬਰ ਆਫ ਟੈਸਟਸ ਕਲੀਅਰ ਕਰਕੇ ਤੇ ਫਿਰ ਇਹ ਸਰਵਿਸ ਪ੍ਰਾਪਤ ਕੀਤੀ ਹੈ। ਸੋ ਉਸ ਚੀਜ਼ ਨੂੰ ਪ੍ਰੋਪਰ ਵਰਤੋਂ ਕਰੋਗੇ ਤੇ ਸਫਲਤਾ ਮਿਲੇਗੀ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਪੇਰੈਂਟਸ ਨੂੰ ਜਾਂ ਜਿਹੜੇ ਜੋ ਗੌਰਮੈਂਟ ਸਕੂਲ ਦੀ ਐਜੂਕੇਸ਼ਨ ਨੂੰ ਜੋ ਨਹੀਂ ਸਮਝਦੇ ਕਿ ਉੱਥੇ ਐਜੂਕੇਸ਼ਨ ਜੋ ਸਹੀ ਨਹੀਂ ਹੁੰਦੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਭ ਤੋਂ ਪਹਿਲਾਂ ਮੇਰਾ ਇੱਕ ਪੇਰੈਂਟਸ ਨੂੰ ਤੁਹਾਡੇ ਚੈਨਲ ਦੇ ਥਰੂ ਮੈਂ ਰਿਕੁਐਸਟ ਆ, ਜਿਹੜੀ ਮੇਰੇ ਸਕੂਲ 'ਚ ਤਾਂ ਵੈਸੇ ਘੱਟ, ਬਹੁਤ ਸਕੂਲਾਂ 'ਚ ਪ੍ਰੋਬਲਮ ਹੈ ਕਿ ਬੱਚਿਆਂ ਨੂੰ ਡੇਲੀ ਸਕੂਲ ਨਹੀਂ ਭੇਜਿਆ ਜਾਂਦਾ। ਜਦੋਂ ਅਧਿਆਪਕ ਸਾਹਿਬਾਨ, ਨੋ ਡਾਊਟ ਅਧਿਆਪਕ ਸਾਹਿਬਾਨ ਬਹੁਤ ਮਿਹਨਤ ਕਰ ਰਹੇ ਨੇ, ਸਾਰੇ ਸਕੂਲ ਮੁਖੀ ਬਹੁਤ ਮਿਹਨਤ ਕਰਦੇ ਨੇ, ਜਦੋਂ ਬੱਚਾ ਸਕੂਲ ਨਹੀਂ ਡੇਲੀ ਆ ਰਿਹਾ ਤਾਂ ਉਸ ਕੇਸ ਦੇ ਵਿੱਚ ਜਿਹੜੀ ਆ ਉਹ ਸਾਨੂੰ ਮੁਸ਼ਕਲ ਆਏਗੀ ਆਏਗੀ। ਸੋ ਇਸ ਚੀਜ਼ ਨੂੰ ਸਰ ਜਿਹੜਾ ਹੈ ਉਹ ਅਸੀਂ ਤੁਹਾਡੇ ਚੈਨਲ ਦੇ ਥਰੂ ਮੈਂ ਬੇਨਤੀ ਕਰਦਾ ਵੀ ਅਧਿਆਪਕ ਸਾਹਿਬਾਨ ਜਿਹੜੇ ਨੇ ਉਹ ਪੇਰੈਂਟਸ ਜਿਹੜੇ ਨੇ ਉਹ ਅਧਿਆਪਕ ਸਾਹਿਬਾਨ ਲਗਾਤਾਰ ਜੇ ਮਿਹਨਤ ਕਰਦੇ, ਉਹਨਾਂ ਦੀ ਹੈਲਪ 'ਤੇ ਆਉਣ, ਬੱਚੇ ਨੂੰ ਡੇਲੀ ਸਕੂਲ ਭੇਜਣ। ਹਾਲਤ ਇਹੋ ਜਿਹੀ ਹੋ ਜਾਂਦੀ ਹੈ ਸਰ ਕਿ ਪੇਰੈਂਟਸ ਅੱਗੋਂ ਜਿਹੜੇ ਆ ਉਹ ਬਹਾਨਾ ਬਣਾ ਦਿੰਦੇ ਆ ਕਿ ਬੱਚਾ ਜਿਹੜਾ ਜੀ ਉਹ ਅਸੀਂ ਕੰਮ ਕਰ ਰਹੇ ਹਾਂ ਜੀ, ਅਸੀਂ ਮਾਸੀ ਕੋਲ ਭੇਜਤਾ ਜੀ, ਉਹ ਭੂਆ ਨੇ ਬੁਲਾ ਲਿਆ ਜੀ। ਸੋ ਉਹ ਚੀਜ਼ ਜੇ ਪੇਰੈਂਟ ਬੱਚੇ ਦੀ ਜਿਹੜੀ ਆ ਉਹ ਫੇਵਰ ਕਰਨ ਡਿਆ ਪਏ, ਫਿਰ ਮੁਸ਼ਕਲ ਹੋ ਜਾਂਦੀ। ਸੋ ਇਸ ਚੀਜ਼ ਨੂੰ ਅਸੀਂ ਜ਼ਰੂਰ ਚਾਹੁੰਦੇ ਹਾਂ ਵੀ ਬੱਚਾ ਡੇਲੀ ਸਕੂਲ ਆਉਣਾ ਚਾਹੀਦਾ। ਸੋ ਇਹ ਮੈਂ ਮੈਸੇਜ ਕਨਵੇ ਜ਼ਰੂਰ ਕਰਨਾ ਚਾਹੁੰਦਾ।
ਧੰਨਵਾਦ। ਸੋ ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸਕੂਲ ਦੇ ਵਿੱਚ ਜੋ ਪ੍ਰਿੰਸੀਪਲ ਨੇ ਉਹਨਾਂ ਵੱਲੋਂ ਇੱਕ ਜੋ ਬਤੌਰ ਡਿਊਟੀ ਨਹੀਂ, ਉਹ ਆਪਣਾ ਫਰਜ਼ ਸਮਝਦੇ ਹੋਏ ਇਸ ਸਕੂਲ ਦੀ ਜੋ ਹੈ ਉਹ ਡਿਵੈਲਪਮੈਂਟ ਕਰਾ ਰਹੇ ਔਰ ਜੋ ਲੋਕਾਂ ਨੂੰ ਮੈਸੇਜ ਦੇ ਰਹੇ ਕਿ ਬੱਚਿਆਂ ਦਾ ਤੁਸੀਂ ਵੀ ਪ੍ਰੋਪਰ ਜੋ ਹੈ ਉਹ ਸਾਨੂੰ ਗਾਈਡ ਕਰੋ ਬੱਚਿਆਂ ਨੂੰ। ਕੈਮਰਾ ਪਰਸਨ ਨੀਰਜ ਦੇ ਨਾਲ ਵਿਕਰਮ ਸਿੱਦੀਕੀ, Today Post Punjabi, Gurdaspur.